ਏਸੀ ਪਹੁੰਚ ਗਏ ਆ ਜੀ ਲਾਮਾ ਯਾਰੂ ਤੇ ਕਈ ਇਹਨੂੰ ਲਾਮਾ ਗੁਰੂ ਵੀ ਕਹਿੰਦੇ ਆ ਇੱਕ ਛੋਟਾ ਜਿਹਾ ਪਿੰਡ ਹੈ ਜਦੋਂ ਤੁਸੀਂ ਲੇਹ ਤੋਂ ਸ਼੍ਰੀਨਗਰ ਨੂੰ ਜਾਂਦੇ ਹੋ ਤੇ ਰਸਤੇ ਦੇ ਵਿੱਚ ਪੈਂਦਾ ਹੈਗਾ ਲੇਹ ਤੋਂ ਤਕਰੀਬਨ 100 ਕਿਲੋਮੀਟਰ ਦੂਰ ਹੈ ਤੇ ਇਸ ਪਿੰਡ ਨੂੰ ਮੰਨਿਆ ਜਾਂਦਾ ਹੈ ਕਿ ਇਹ ਚੰਦਰਗੀ ਧਰਤੀ ਦੇ ਉੱਤੇ ਵਸਿਆ ਹੋਇਆ ਜਿਹੜਾ ਇਹ ਪਿੰਡ ਹੈਗਾ ਤੇ ਅੱਗੇ ਤੁਹਾਨੂੰ ਜਿਹੜੀ ਉਹ ਧਰਤੀ ਆ ਸੀ ਉਹ ਵੀ ਦਿਖਾਵਾਂਗੇ ਤੇ ਪਹਿਲਾਂ ਜਿਹੜਾ ਖੂਬਸੂਰਤ ਜਿਹਾ ਨਜ਼ਾਰਾ ਇਸ ਪਿੰਡ ਦਾ ਤੁਹਾਨੂੰ ਉਹ ਉੱਪਰੋਂ ਦਿਖਾਉਨੇ ਆ ਤੇ ਨਾਲ ਹੀ ਇੱਥੇ ਇੱਕ ਬਹੁਤ ਪੁਰਾਣੀ ਮੋਨੇਸਟਰੀ ਹੈ ਤੇ ਉਹ ਵੀ ਇੱਥੇ ਲੋਕ ਦੇਖਣ ਦੇ ਲਈ ਦੂਰੋਂ ਦੂਰ ਆਉਂਦੇ ਆ ਪਿੰਡ ਦੇ ਬਾਹਰ ਬਾਹਰ ਨਾਲ ਇੱਕ ਵਿਊ ਪੁਆਇੰਟ ਬਣਿਆ ਹੋਇਆ ਤੇ ਜਿੱਥੋਂ ਅਸੀਂ ਇਹ ਸਾਰਾ ਦੇਖਣ ਦੇ ਲਈ ਰੁਕੇ ਹਾਂ ਤੇ ਉਹ ਸਾਹਮਣੇ ਮੋਨੇਸਟਰੀ ਆ ਜਿਵੇਂ ਇਹਨਾਂ ਦਾ ਗੁਰਦੁਆਰਾ ਕਹਿ ਸਕਦੇ ਹੋ ਤੁਸੀਂ ਤੇ ਇਹ ਠਾਂ ਇਹ ਸਾਰੇ ਘਰ ਨਿੱਕਾ ਜਿਹਾ ਪਿੰਡ ਹੈ ਤੇ ਉਹ ਜਿਹੜੀ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ ਉਹ ਸਾਰੀ ਚੰਦਰਗੀ ਧਰਤੀ ਹੈ ਪਿੰਡ ਦੇ ਪਿਛਲੇ ਪਾਸੇ ਆ ਤੇ ਹੁਣ ਅਸੀਂ ਉਥੇ ਨੇੜੇ ਜਾ ਕੇ ਤੁਹਾਨੂੰ ਦਿਖਾਵਨੇ ਆ। ਇਹ ਸਾਹਮਣੇ ਆ ਗਈ ਜੀ ਹੁਣ ਤੁਹਾਡੇ ਬਿਲਕੁਲ ਜਿਹੜੀ ਮੂਨ ਲੈਂਡ ਹੈ। ਤੇ ਚੰਦ ਤੇ ਕਹਿੰਦੇ ਇਹੋ ਜੀ ਧਰਤੀ ਹੈ। ਖੋਜ ਦੇ ਮੁਤਾਬਕ ਇਹ ਪਤਾ ਲੱਗਿਆ ਹੁਣ। ਵੈਸੇ ਪਤਾ ਨਹੀਂ ਕਿਨੇ ਇਹ ਪਹਿਲੀ ਵਾਰੀ ਖੋਜਿਆ ਹੋਣਾ ਕਿ ਜਿਹੜੀ ਮੂਨ ਲੈਂਡ ਹੈ ਉਹ ਇਹੋ ਜੀ ਹੈ। ਤੇ ਕਾਫੀ ਸਾਰੇ ਜਿਹੜੇ ਲੋਕ ਲੇ ਆਉਂਦੇ ਉਹਨਾਂ ਚੋਂ ਬਹੁਤ ਸਾਰਾ ਪاپੂਲਰ ਹੈ ਇਹ। ਵੀ ਹਰੇਕ ਬੰਦਾ ਇੱਥੇ ਖੜ ਕੇ ਦੇਖ ਕੇ ਜਾਂਦਾ। ਇੱਕ ਬਹੁਤ ਅਲੱਗ ਤਰ੍ਹਾਂ ਦੀ ਮਿੱਟੀ ਆ ਜਿਹੜੀ ਸਿਰਫ ਇੱਥੇ ਦੇਖਣ ਨੂੰ ਮਿਲਦੀ ਆ ਇਸ ਪਿੰਡ ਦੇ ਨੇੜੇ ਬਾਕੀ ਹੋਰ ਰਸਤੇ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ ਇਹ ਕਾਫੀ ਲੰਬੇ ਰੀਚ ਫੈਲੀ ਹੋਈ ਆ ਇਹ ਹੁਣ ਆ ਅਸੀਂ ਇਹਦੇ ਅੰਦਰ ਚੱਲਦੇ ਆ ਇਹਦੇ ਅੰਦਰਲੇ ਪਾਸੇ ਜਾ ਕੇ ਤੁਹਾਨੂੰ ਦਿਖਾਉਨੇ ਆ ਕਿ ਬਿਲਕੁਲ ਨੇੜੇੋਂ ਦੇਖਣ ਨੂੰ ਆ ਜਿਹੜੀ ਇਹ ਮਿੱਟੀ ਕਿਵੇਂ ਦੀ ਆ ਟੱਚ ਕਰਕੇ ਦੇਖਾਂਗੇ ਤੇ ਉੱਪਰ ਚੜ੍ਹ ਕੇ ਦੇਖਾਂਗੇ ਸਾਰਾ ਆਲਾ ਦਵਾਲਾ ਤੁਹਾਨੂੰ ਦਿਖਾ ਕੇ ਲਿਆਉਨੇ ਆ ਇਹਨਾਂ ਪਹਾੜਾਂ ਨੂੰ ਜੇ ਬਿਲਕੁਲ ਨੇੜੇੋਂ ਦੇਖਣਾ ਹੋਵੇ ਤਾਂ ਕੁਛ ਇਹੋ ਜਿਹਾ ਦਿਖਦਾ ਹੁਣ ਅਸੀਂ ਬਿਲਕੁਲ ਅੰਦਰਲੇ ਪਾਸੇ ਆ ਗਏ ਇਹਨਾਂ ਦੇ ਤੇ ਮੈਂ ਤੁਹਾਨੂੰ ਟੱਚ ਕਰਕੇ ਬਿਲਕੁਲ ਦਿਖਾਉਂਗਾ ਤੇ ਦੂਰੋਂ ਇਹ ਮਿੱਟੀ ਲੱਗਦੀ ਸੀ ਨਾ ਪਰ ਹੈ ਪੱਥਰ ਹੈ ਮਿਲਦਾ ਹੈ ਇੱਥੇ ਦੇਖੋ ਜੀ ਇਹੋ ਜੀ ਮਿੱਟੀ ਆ ਕੁਛ ਇਹ ਦੇਖੋ ਪੱਥਰ ਹੈ ਇਹ ਇੱਥੋਂ ਤੁਹਾਨੂੰ ਦਿਖਦਾ ਹੋਣਾ ਇਸ ਤਰ੍ਹਾਂ ਦੀ ਮਿੱਟੀ ਹੈਗੀ ਇਹ ਤੇ ਇਸ ਤਰ੍ਹਾਂ ਦੇ ਪਹਾੜ ਆ ਸਾਰੇ ਇਹਨੂੰ ਕਹਿੰਦੇ ਜੀ ਚੰਦਰ ਵਰਗੀ ਮਿੱਟੀ ਚੰਦਰ ਵਰਗੀ ਮਿੱਟੀ ਦੇ ਪਹਾੜ ਤੇ ਹੁਣ ਜਿਵੇਂ ਤੁਹਾਨੂੰ ਮੈਂ ਤਾਂ ਕਿਹਾ ਸੀ ਕਿ ਪਾਂਡੋ ਮਿੱਟੀ ਐ ਪਾਂਡੋ ਤਾਂ ਲੱਗਦੀ ਕਿਉਂਕਿ ਇਹ ਜੀ ਪਾਂਡੂ ਬੁੜੀਆਂ ਫੇਰਦੀਆਂ ਹੁੰਦੀਆਂ ਸੀ ਆਪਣੇਾਂ ਚੁੱਲਿਆਂ ਤੇ ਆਹੀ ਚੀਜ਼ ਹੁੰਦੀ ਸੀਗੀ ਥੋੜੀ ਥੋੜੀ ਹੈ ਵੀ ਤਿਲਕਣ ਐ ਤੇ ਚੜਨਾ ਇਹਨਾਂ ਦਾ ਔਖਾ ਨਹੀਂ ਤਾਂ ਜੀ ਕਰਦਾ ਸੀ ਇਹਦੇ ਉੱਪਰ ਤੱਕ ਚੜ ਕੇ ਆਈਏ ਵੀ ਉੱਪਰੋਂ ਦੇਖ ਕੇ ਆਈਏ ਇੱਕ ਇਹਨਾਂ ਦੀ ਸ਼ੇਪ ਤੁਹਾਨੂੰ ਉੱਪਰੋਂ ਵੀ ਦਿਖਾਈ ਹੈ ਨਾ ਇੱਕ ਵੱਖਰੀ ਤਰ੍ਹਾਂ ਦੀ ਹੈ ਮਤਲਬ ਇਹਨਾਂ ਤੇ ਸਿੱਧਾ ਚੜਿਆ ਨਹੀਂ ਜਾ ਸਕਦਾ ਬਹੁਤ ਡਿਫਰੈਂਟ ਤਰ੍ਹਾਂ ਦੇ ਪਹਾੜ ਆ ਯਾਰ ਜਦੋਂ ਤੁਸੀਂ ਇੱਥੋਂ ਦੇ ਲੰਘੇ ਕਦੇ ਇਹ ਪਿੰਡ ਜ਼ਰੂਰ ਰੁਕਿਓ ਬਹੁਤ ਕੁਝ ਦੇਖਣ ਵਾਲਾ ਦੇਖੋ ਕਈ ਥਾਵਾਂ 'ਤੇ ਡੂੰਘੀਆਂ ਖਾੜਾਂ ਜਿਵੇਂ ਆ ਅੰਦਰ ਨੂੰ ਜਾਂਦੀਆਂ ਨਾ ਤੇ ਉਹ ਬਹੁਤ ਕਾਫੀ ਉੱਪਰ ਤੱਕ ਵੀ ਤੁਸੀਂ ਜਾ ਸਕਦੇ ਹੋ ਮੈਨੂੰ ਤਾਂ ਯਾਰ ਹਨਾ ਇਹ ਐਂ ਜੇ ਫੀਲ ਹੁੰਦਾ ਹੈ ਹਾਂ ਉਹਨਾਂ ਨੂੰ ਪਾਂਡੂ ਮਿੱਟੀ ਕਹੀ ਜਾਂਦਾ ਹਾਂ ਮੈਂ ਕਹਿਣਾ ਵੀ ਆਪਾਂ ਆਪਣੇ ਆਪਣੇ ਡਰਾਈਵਰ ਨੂੰ ਕਹਿਣਿਆ ਮੱਲਾ ਵੀ ਇੱਕ ਬੋਰੀ ਉਰੋਂ ਭਰਦਿਆ ਆਪਾਂ ਇਹਦੀ ਹਾਂ ਹਾਂ ਉੱਥੇ ਕਰਾਂਗੇ ਆਪਾਂ ਚੰਡੀਗੜ੍ਹ ਜਾ ਕੇ ਪੈਕਿੰਗ ਹਾਂ ਵੀ ਇਹ ਮਲਤਾਨੀ ਮਿੱਟੀ ਹੈ ਬੜੀਆਂ ਨੇ ਚੱਕ ਕੇ ਕਰਾਵਾਂਗੇ ਇਹ ਮੂੰ ਤੇ ਮੰਨ ਲੀਆ ਦੇਖੀ ਤੂੰ ਕਮੇ ਬੜੀਆਂ ਗੱਲ ਬਈ ਥੋੜੀ ਵੀ ਸਹੀ ਹੈ ਮਲਤਾਨੀ ਔਰ ਕੀ ਵੀ ਹੈ ਮਲਤਾਨੀ ਮਿੱਟੀ ਹੈ ਇਹ ਇਹ ਪਾਂਡੂ ਮਿੱਟੀ ਨਹੀਂ ਹੈਗੀ ਹਾਂ ਹਾਂ ਤੂੰ ਤੂੰ ਲੈ ਜਾ ਕੇ ਕਹਿ ਦੀ ਤੁਹਾਡੇ ਵਾਸਤੇ ਮਲਤਾਨੀ ਮਿੱਟੀ ਮੈਂ ਪਾਕਿਸਤਾਨ ਜੋ ਲੈ ਕੇ ਆਇਆ ਹਾਂ ਹਾਂ ਦੇਖੀ ਤੂੰ ਮੂੰਹ ਲੇਪਦੀ ਆ ਇਹਦੇ ਨਾਲ ਨਾ ਨੇੜੇ ਉੱਥੇ ਇੱਥੇ ਮਲਤਾਨੀ ਲੱਗਦੀ ਆ ਬਾਈ ਕਿਤੇ ਕਿਤੇ ਨੇੜੇ ਜਾ ਕੇ ਦੇਖੋ ਜਿੱਥੋਂ ਕਿਤੇ ਕਿਤੇ ਬਾਈ ਪੱਥਰ ਆ ਕਿਤੇ ਕਿਤੇ ਮਿੱਟੀ ਨਿਕਲਦੀ ਆ ਚੋਂ ਹੂੰ ਹੂੰ ਹਾਂ ਇੱਥੇ ਮਿੱਟੀ ਥੋੜੇ ਮੜੀ ਲੈ ਇਹ ਕਹਿੰਦੇ ਰੰਗ ਨੂੰ ਸਾਫ਼ ਕਰਦੀ ਐ ਚਿਹਰਾ ਥੋੜਾ ਵਧੀਆ ਬਣਾਉਂਦੀ ਐ ਤੇ ਉਹੀ ਭੁਰਦੀ ਐ ਬਈਆ ਥੋੜੇ ਆ ਤੁਹਾਡੇ ਵਾਲਾ ਮਿੱਟੀ ਦਾ ਪਹਾੜ ਸੀ ਆ ਦੇਖੋ ਆ ਮੇਰੇ ਵਾਲਾ ਪੱਥਰ ਹੈ ਹਮ ਅਲੱਗ-ਅਲੱਗ ਨੇ ਹੈ ਨਾ ਹਮ ਸ਼ੇਪ ਵੀ ਅਲੱਗ-ਅਲੱਗ ਹੈ ਉਹ ਅਲੱਗ ਹੈ ਇਹ ਅਲੱਗ ਹੈ ਮੈਨੂੰ ਐ ਲੱਗਦਾ ਵੀ ਜਦੋਂ ਆਪਾਂ ਕਾਰਗਿਲ ਟੱਪ ਜਾਂਦੇ ਆ ਹਾਂਜੀ ਨਹੀਂ ਜਜੀਲਾ ਟੱਪ ਜਾਂਦੇ ਆ ਜਜੀਲਾ ਤੋਂ ਲੈ ਕੇ ਆਪਣੇ ਲੇਹ ਤੱਕ ਲੇਹ ਤੱਕ ਹਾਂ ਮਤਲਬ 12-13 ਰੰਗਾਂ ਦੇ ਪਹਾੜ ਆਉਂਦੇ ਹੋਣਗੇ ਯਾਰ ਬਹੁਤ ਰੰਗਾਂ ਦੇ ਪਹਾੜ ਆਉਂਦੇ ਆ ਕੋਈ ਲਾਲ ਜਿਹਾ ਆ ਗਿਆ ਕੋਈ ਕਿਵੇਂ ਆ ਗਿਆ ਕੋਈ ਕਿਵੇਂ ਆ ਕੋਈ ਬਿਲਕੁਲ ਹੀ ਕਾਲੇ ਨੇ ਵਿੱਚ ਐਨਾ ਲੱਗਦਾ ਜਿਵੇਂ ਬਜਰੀ ਭੂਰੀ ਹੁੰਦੀ ਹੈ ਹਾਂ ਜੇ ਤੁਸੀਂ ਪਹਾੜਾਂ ਦੀਆਂ ਸ਼ੇਪਸ ਦੇਖਣੀਆਂ ਨੇ ਤਾਂ ਇਹ ਜਿਹੜੇ ਯੰਗ ਹਿਮਾਲਿਆ ਨੇ ਇਹਨਾਂ ਦੇ ਵਿੱਚ ਆ ਕੇ ਜਰੂਰ ਦੇਖੋ ਬੁੜੇ ਪਹਾੜ ਤਾਂ ਬਹੁਤ ਦੇਖੀ ਜਾਂਦੇ ਹੋ ਇਹ ਯੰਗ ਹੈ ਇਹ ਜੰਗ ਹਿਮਾਲਿਆ ਇਹ ਪਹਾੜ ਹੈ ਜਿਹੜੇ ਬਾਈ ਦਾ ਕਹਿਣਾ ਹੈ ਵੀ ਇਹ ਜਵਾਨ ਹੋ ਰਹੇ ਨੇ ਹਜੇ ਹਾਂ ਇਹ ਜੰਗ ਹੋ ਰਹੇ ਨੇ ਠੰਡ ਨਾ ਭਰਾਵੋ ਇੰਨੀ ਕਿ ਜ਼ਿਆਦਾ ਹੈਗੀ ਹੱਥਾਂ ਐ ਲੱਗਦਾ ਵੀ ਨਾਲ ਹੀ ਹੈ ਨਹੀਂ ਇੱਕ ਤਾਂ ਪੱਥਰ ਠੰਡਾ ਸੀ ਨਾ ਉਂਗਲਾਂ ਨਾ ਕੰਮ ਕਰਨੋਂ हट ਗਈਆਂ ਉਂਗਲਾਂ ਮਤਲਬ ਆਪਣੀ ਮਰਜ਼ੀ ਨਾਲ ਇਕੱਠੀਆਂ ਵੀ ਨਹੀਂ ਹੋ ਰਹੀਆਂ ਕਹਣੇ ਚੋਂ ਬਾਹਰ ਹੋ ਗਈਆਂ ਕਿਉਂਕਿ ਸੁੰਨ ਹੋਣੀਆਂ ਸ਼ੁਰੂ ਹੋ ਗਈਆਂ ਏ ਹੁਣ ਅਸੀਂ ਇੱਕ ਪਿੰਡ ਚ ਰੁਕਿਆ ਰਸਤੇ ਜਾਂਦੇ ਜਾਂਦੇ ਪਿੰਡ ਦਾ ਨਾਮ ਹੈਗਾ ਜੀ ਇਹਦਾ ਮੋਲਵਿਕ ਇੱਥੇ ਇੱਕ ਬੁੱਧ ਮੰਦਿਰ ਬਣਿਆ ਹੋਇਆ ਤੇ ਕਾਫੀ ਸਾਰਾ ਇਹ ਸਮੰਦਰ ਬਾਰੇ ਪਹਿਲਾਂ ਅਸੀਂ ਇੰਟਰਨੈਟ ਤੇ ਪੜਿਆ ਸੀ ਸੁਣਿਆ ਸੀਗਾ ਤੇ ਹੁਣ ਅੰਦਰੋਂ ਤੁਹਾਨੂੰ ਦਰਸ਼ਨ ਕਰਾਉਣੀ ਆ ਸਾਰੇ ਮੰਦਿਰ ਦੇ ਤੇ ਆ ਚੱਕਰ ਲੱਗਿਆ ਹੋਇਆ ਬੁੱਧ ਧਰਮ ਦਾ ਫੇਰਣਾ ਵਾਲਾ ਤੇ ਇੱਧਰ ਸਾਹਮਣੇ ਸ਼ਾਇਦ ਹਿਸਟਰੀ ਲੱਗੀ ਹੋਈ ਆ ਦਾ ਫਿਊਚਰ ਬੁੱਧ ਜਿਹੜੀ ਇਸ ਮੰਦਿਰ ਦੀ ਹਿਸਟਰੀ ਆ ਤੇ ਰਸਤੇ 'ਚ ਨਾ ਜਿਹੜੀ ਆਬਾਦੀ ਆ ਉਹ ਮੁਸਲਮਨ ਤੋਂ ਬੁੱਧ ਹੋ ਜਾਂਦੀ ਆ ਜਿਉਂ ਜਿਉਂ ਆਪਾਂ ਲੇਹ ਵੱਲ ਨੂੰ ਜਾਂਦੇ ਆ ਤੇ ਜਿਹੜੀ ਮੁਸਲਮਨ ਆਬਾਦੀ ਉਹ ਖਤਮ ਹੋ ਜਾਂਦੀ ਆ ਘਰਾਂ ਦਾ ਸਟਾਈਲ ਵੀ ਫਰਕ ਪੈਣਾ ਸ਼ੁਰੂ ਹੋ ਗਿਆ ਘਰਾਂ ਤੇ ਝੰਡੇ ਸਾਰੇ ਜੋ ਤੁਸੀਂ ਦੇਖੋਗੇ ਪੂਰਾ ਬੁੱਧ ਧਰਮ ਦਾ ਪ੍ਰਸਾਰ ਆਉਣਾ ਸ਼ੁਰੂ ਹੋ ਜਾਂਦਾ ਹੈ ਕਾਰਗਲ ਸ਼ਹਿਰ ਦੇ ਨੇੜੇ ਜ਼ਿਆਦਾਤਰ ਮੁਸਲਮਾਨ ਆਬਾਦੀ ਆ ਤੇ ਇਹ ਮੰਦਿਰ ਹੈ ਜੀ ਹੁਣ ਤੁਹਾਨੂੰ ਅੰਦਰ ਦਰਸ਼ਨ ਕਰਾਦੀ ਉਹ ਬੁੱਧਾ ਜੀ ਦੀ ਉੱਪਰ ਉੱਚੀ ਲੰਬੀ ਮੂਰਤੀ ਬਣੀ ਹੋਈ ਹੈ ਇਹ ਪਿੰਡ ਪਿੰਦਾ ਜਿਵੇਂ ਤੁਹਾਨੂੰ ਦੱਸਿਆ ਮੂਲਬਿਕ ਤੇ ਇੱਥੇ ਤੁਸੀਂ ਇਹਨੂੰ ਰੁੱਕ ਕੇ ਦੇਖ ਕੇ ਜਾ ਸਕਦੇ ਹੋ ਇੱਥੇ ਆ ਸਾਹਮਣੇ ਵੀ ਲੱਗਿਆ ਹੋਇਆ ਹੈ ਯੂਅਰ ਸਟੈਂਡਿੰਗ ਇਨ ਦੀ ਇਫੈਂਟੀ ਆਫ ਅਪਰੈਂਟਮੈਂਟ ਬੁੱਧਾ ਸਟ੍ਰੈਚੂ ਇਹ ਅੰਦਰ ਜਾਣ ਲਈ ਕੁਝ ਨੋਟਿਸ ਲੱਗਿਆ ਹੋਇਆ ਤੇ ਜੀ ਰਿਸਪੈਕਟ ਕਰਿਓ ਸੈਕ੍ਰੀਡ ਸ਼ਰਾਈਨ ਤੇ ਸ਼ੂਜ਼ ਉਤਾਰ ਕੇ ਜਾਣੇ ਆ ਪਲੱਸ 20 ਰੁਪਏ ਦੀ ਐਂਟਰੀ ਟਿਕਟ ਵੀ ਹੈਗੀ ਹੈ ਜੀ ਜਿਹੜਾ ਨਾ ਬਹੁਤ ਮੰਨਰਾਂ ਦਾ ਗੇਟ ਹੁੰਦੇ ਆ ਉਹ ਕਦੇ ਵੀ ਸਿੱਧਾ ਖੁੱਲਾ ਨਹੀਂ ਹੁੰਦਾ ਇਸ ਤਰੀਕੇ ਦਾ ਪਰਦਾ ਲੱਗਿਆ ਹੁੰਦਾ ਉਹਦੇ ਚ ਤੇ ਪਰਦਾ ਖੋਲ ਕੇ ਅੰਦਰ ਜਾਣਾ ਪੈਂਦਾ ਵਾਓ ਇਹ ਅੱਗੇ ਜੀ ਅੰਦਰਲੇ ਪਾਸੇ ਮੂਰਤੀ ਅੰਦਰੋਂ ਸਾਹ ਅੰਦਰੋਂ ਹੀ ਅਸਮਾਨ ਉੱਪਰ ਖੁੱਲਾ ਦਿਖਦਾ ਹੈਗਾ ਜਿੰਨਾ ਬੁੱਧਾ ਜੀ ਦੀ ਮੂਰਤੀ ਹੈ ਤੇ ਇੱਥੇ ਵੀ ਬਰਫਾਈ ਹੋਈ ਹੈ ਸਾਰੀ ਉੱਪਰਲੇ ਪਾਸੇ ਅੰਦਰਲੇ ਪਾਸੇ ਕੁਛ ਇਹੋ ਜਿਹਾ ਨਜ਼ਾਰਾ ਇਹ ਸ਼ਾਇਦ ਪਾਠ ਪੂਜਾ ਵਾਲਾ ਕਮਰਾ ਇਹਨਾਂ ਦਾ ਮੰਦਰ ਪਰ ਮੰਦਰ ਦੇ ਕੋਈ ਦਿਖਾਈ ਦੇ ਨਹੀਂ ਰਿਹਾ ਨਹੀਂ ਜਿਹੜੇ ਪੂਜਾ ਪਾਠ ਕਰਨ ਵਾਲੇ ਨਹੀਂ ਉਹ ਦਿਖਦੇ ਆ ਇਧਰਲੇ ਪਾਸੇ ਸ਼ਾਇਦ ਰਹਾਇਸ਼ਾਂ ਨਾਲ ਜਿਹੜੇ ਇਹਨਾਂ ਦੇ ਬੋਧੀ ਰਹਿੰਦੇ ਹਨ ਨਾ ਤੇ ਉਹ ਰਹਿੰਦੇ ਹੋਣਗੇ ਇਹੇ ਜਿਹਾ ਜਿਵੇਂ ਮੋਨਸਟਰੀਜ਼ ਪੁਰਾਣੀਆਂ ਹੁੰਦੀਆਂ ਤੇ ਉਵੇਂ ਹੀ ਪੁਰਾਣਾ ਕਾਫੀ ਸਾਰਾ ਪੁਰਾਣਾ ਬਣਿਆ ਹੋਇਆ ਇਹਨਾਂ ਦੀ ਲੈਂਗੁਏਜ ਸਕ੍ਰਿਪਚਰ ਜ ਇਹਨਾਂ ਦੀ ਚ ਪਾਲੀ ਲੈਂਗੁਏਜ ਹੁੰਦੀ ਸੀ ਕਹਿੰਦੇ ਆ ਬੁੱਧ ਧਰਮ ਦੀ ਪਾਲੀ ਸਕ੍ਰਿਪਚਰ ਹੁੰਦੀ ਸੀ ਸ਼ਾਇਦ ਤੇ ਉਹ ਸਾਰਾ ਲਿਖਿਆ ਹੋਇਆ ਹੈ ਇਹਨਾਂ ਦੀ ਲੈਂਗੁਏਜ ਹੁਣ ਆਪਾਂ ਚੱਲਦੇ ਹਾਂ ਜੀ ਬਾਹਰਲੇ ਪਾਸੇ ਹੋਇਆ ਸੀ ਅੰਦਰੋਂ ਮੰਦਿਰ ਸਾਰਾ ਜਿਹੜਾ ਨੇ ਇਹ ਮੰਦਿਰ ਤੁਹਾਨੂੰ ਦਿਖਾਇਆ ਹੈ ਕਾਫੀ ਜਿਆਦਾ ਪੁਰਾਣਾ ਹੈਗਾ ਤਕਰੀਬਨ ਇਹ ਮੰਨੋ 2100 ਸਾਲ ਪੁਰਾਣਾ ਮੰਦਿਰ ਤੁਸੀਂ ਕਹਿ ਸਕਦੇ ਹੋ ਫਸਟ ਸੈਂਚਰੀ ਬੀਸੀ ਦਾ ਹੈਗਾ ਤੇ ਜਿਹੜਾ ਮਹਾਤਮਾ ਬੁੱਧ ਜੀ ਦਾ ਜਨਮ ਹੋਇਆ ਸੀਗਾ ਉਹ 600 ਮੇਰੇ ਖਿਆਲ 25 623 ਬੀਸੀ ਬੀ ਇੱਥੇ ਜੇ ਮਹਾਤਮਾ ਬੁੱਧ ਜੀ ਦਾ ਜਨਮ ਹੁੰਦਾ ਮਤਲਬ ਬੁੱਧ ਧਰਮ ਦੇ ਸ਼ੁਰੂਆਤ ਦੇ ਪੁਰਾਣੇ ਮੰਦਿਰਾਂ ਚੋਂ ਤੁਸੀਂ ਇਹਨੂੰ ਇੱਕ ਕਹਿ ਸਕਦੇ ਹੋ ਤੇ 2500 ਸਾਲ ਟੋਟਲ ਪੁਰਾਣਾ ਬੁੱਧ ਧਰਮ ਤੇ ਉਹ ਤੁਸੀਂ ਲਾ ਲੋ 2100 ਸਾਲ ਪੁਰਾਣਾ ਇਹ ਮਤਲਬ ਮੰਦਿਰ ਹੈਗਾ ਜਿਹੜਾ ਅੱਜ ਤੁਹਾਨੂੰ ਦਿਖਾਇਆ ਹੈਗਾ ਤੇ ਇਸ ਕਰਕੇ ਇਹਦੀ ਕਾਫੀ ਜ਼ਿਆਦਾ ਇੰਪੋਰਟੈਂਸ ਹੈਗੀ ਤੇ ਜਿਹੜਾ ਬੁੱਧ ਮਹਾਤਮਾ ਬੁੱਧ ਜੀ ਦਾ ਜਨਮ ਹੋਇਆ ਸੀ ਉਹ ਹੋਇਆ ਸੀਗਾ ਲੁੰਬਨੀ ਚ ਉਹ ਵੀ ਤੁਹਾਨੂੰ ਦੱਸਦਾ ਨਾਲੀ ਲੁੰਬਨੀ ਅੱਜ ਕੱਲ ਪੈਂਦਾ ਨੇਪਾਲ ਚ ਉਦੋਂ ਸ਼ਾਇਦ ਆਪਣਾ ਇੰਡੀਪੈਂਡੈਂਟ ਸਟੇਟ ਹੁੰਦੀ ਸੀ ਇਹ ਮਤਲਬ ਤੇ ਵੈਸੇ ਜਾਦਾ ਉਹਨਾਂ ਨੇ ਫਿਰ ਉਹ ਬੁੱਧ ਗਿਆ ਏ ਬਿਹਾਰ ਦੇ ਵਿੱਚ ਜਿਆਦਾ ਜੀਵਨ ਉਹਨਾਂ ਦਾ ਭਾਰਤ ਦੇ ਆਲੇ-ਦੁਆਲੇ ਮਹਾਤਮਾ ਬੁੱਧ ਜੀ ਦਾ ਇੱਥੇ ਇੱਥੇ ਹੀ ਰਹਿਗਾ ਤੇ ਜਿਹੜਾ ਪ੍ਰਚਾਰ ਪ੍ਰਸਾਰ ਹੋਇਆ ਉਹ ਧਰਮ ਦਾ ਜਿਆਦਾ ਉਹ ਆਪਣੇ ਇੰਡੀਆ 'ਚ ਦਾ ਹੁਣ ਖੈਰ ਘਟ ਹੈ ਜਿਹੜੇ ਇੰਡੀਆ ਦੇ ਉੱਪਰਲੇ ਇਲਾਕੇ ਨਾ ਜਿਹਦੇ ਚ ਆ ਜਾਂਦਾ ਜਿਵੇਂ ਲੇਹ ਵਾਲਾ ਪਾਸਾ ਆ ਗਿਆ ਜਾਂ ਸਪਿਤੀ ਵੈਲੀ ਵਾਲਾ ਆ ਗਿਆ ਜਾਂ ਤਿੱਬਤ ਦੇ ਨਾਲ ਲੱਗਦਾ ਹੈ ਨਾ ਤੇ ਚਾਈਨਾ ਵਾਲੇ ਉੱਪਰਲੇ ਹਿਮਾਲੇ 'ਚ ਖਾਸ ਕਰਕੇ ਜਿਹੜਾ ਹਿਮਾਲੇ ਨੇ ਰੀਜਨ ਇਹਦੇ ਚੀ ਜਿਆਦਾ ਬੁੱਧ ਧਰਮ ਨੂੰ ਮੰਨਣ ਵਾਲੇ ਲੋਕ ਰਹਿੰਦੇ ਆ। ਇਹ ਸਾਹਮਣੇ ਵਾਲੇ ਪਾਸੇ ਇਹਨਾਂ ਨੇ ਵਿਚਾਲੇ ਇੱਕ ਨਿਸ਼ਾਨ ਲਾਇਆ ਹੈ ਜਿਵੇਂ ਆਪਣੇ ਗੁਰਦੁਆਰਾ ਸਾਹਿਬ ਚ ਸਿੱਖ ਧਰਮ ਚ ਨਿਸ਼ਾਨ ਸਾਹਿਬ ਹੁੰਦੇ ਨੇ ਇਹ ਇਹਨਾਂ ਦਾ ਨਿਸ਼ਾਨ ਹੈ। ਤੇ ਇਹਦੇ ਇੱਥੇ ਥੱਲੇ ਜੀ ਪ੍ਰਾਣੀਆਂ ਸਕ੍ਰਿਪਚਰ ਪਈਆਂ। ਪੱਥਰਾਂ ਦੇ ਉੱਤੇ ਪਹਿਲਾਂ ਜਦੋਂ ਕਾਗਜ਼ ਨਹੀਂ ਹੁੰਦਾ ਸੀ ਨਾ ਪੱਥਰਾਂ ਦੇ ਉੱਤੇ ਲਿਖਦੇ ਹੁੰਦੇ ਸੀ। ਬੁੱਧ ਧਰਮ ਚ ਤੁਹਾਨੂੰ ਇਹ ਕਾਫੀ ਸਾਰੀਆਂ ਚੀਜ਼ਾਂ ਆਮ ਹੀ ਮਿਲ ਜਾਣਗੇ ਜਿਹੜੇ ਇਹਨਾਂ ਦੇ ਮੰਤਰ ਹੁੰਦੇ ਆ। ਇਸ ਤਰ੍ਹਾਂ ਇਹ ਕਰਕੇ ਲਿਖ ਕੇ ਰੱਖੇ ਜਾਂਦੇ ਸੀਗੇ। ਖੈਰ ਹੁਣ ਤਾਂ ਇਹ ਇਹਨਾਂ ਚੀਜ਼ਾਂ ਦੇ ਮੰਤਰ ਲਿਖ ਦਿੰਦੇ ਨੇ ਜਿਵੇਂ ਤੁਸੀਂ ਆ ਇੱਥੇ ਪੜ ਸਕਦੇ ਹੋ ਹਨ ਤੇ ਇਹ ਵੀ ਇੱਥੇ ਮੰਤਰ ਲਿਖੇ ਹੋਏ ਆ ਤੇ ਸਾਰੇ ਇਹਨਾਂ ਦੇ ਨਾ ਜਿਹੜੀਆਂ ਇਹ ਚੀਜ਼ਾਂ ਨੇ ਇਹ ਖਾਸ ਤੌਰ ਤੇ ਲਿਖ ਕੇ ਰੱਖਦੇ ਤੇ ਇਹਨਾਂ ਦਾ ਕਾਰਨ ਇਹ ਹੈ ਐ ਲਿਖਣ ਦਾ ਇਹਨਾਂ ਦਾ ਮੰਨਣਾ ਹੁੰਦਾ ਕਿ ਹਵਾਵਾਂ 'ਚ ਇਹ ਮੰਤਰ ਘੁਲਦੇ ਆ ਜਿਵੇਂ ਸਾਹਮਣੇ ਉਹ ਪਹਾੜ ਨੇ ਇਹਨਾਂ ਦੀਆਂ ਹਵਾਵਾਂ ਇੱਥੇ ਚੱਲਦੀਆਂ ਉਹਨਾਂ ਦੀ ਹਵਾ 'ਚ ਮੰਤਰ ਘੁਲਦੇ ਆ ਸਾਰੀ ਫਿਰ ਹਵਾ ਸ਼ੁੱਧ ਰਹਿੰਦੀ ਆ ਕਰਕੇ ਇਹਨਾਂ ਦਾ ਇਸ ਤਰ੍ਹਾਂ ਦਾ ਮੰਨਣਾ ਇਸ ਕਰਕੇ ਤੁਸੀਂ ਜਗ੍ਹਾ-ਜਗ੍ਹਾ ਤੁਸੀਂ ਦੇਖੋਗੇ ਤੇ ਹਮੇਸ਼ਾ ਬੁੱਧ ਰਿਲੀਜਨ ਚ ਤੁਹਾਨੂੰ ਆ ਝੰਡੇ ਇਸ ਤਰ੍ਹਾਂ ਦੇ ਫਲੈਗ ਉੱਡਦੇ ਮਿਲਣਗੇ ਸੋ ਦਰਸ਼ਕੋਵਰ ਵਧੀਆ ਰਹੇ ਜੀ ਹੁਣ ਆਪਾਂ ਚੱਲਦੇ ਆਂ ਲੈ ਨੂੰ ਅੱਗੇ ਨੂੰ ਵਧਾਉਨੇ ਆਪਣਾ ਸਫਰ ਤੇ ਰਸਤੇ 'ਚ ਜਾਂਦੇ ਜਾਂਦੇ ਜੋ ਹੋਰ ਚੀਜ਼ਾਂ ਆਪਾਂ ਨੂੰ ਮਿਲਣਗੀਆਂ ਤੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਤੁਹਾਡੇ ਲਈ ਇੰਪੋਰਟੈਂਸ ਰੱਖਦੀਆਂ ਹੋਣ ਉਹ ਸਾਰੀਆਂ ਤੁਹਾਨੂੰ ਦਿਖਾਵਾਂਗੇ ਦੇਖੋ ਬਈ ਇਹਨਾਂ ਲੋਕਾਂ 'ਚ ਕਲਾ ਅੱਜ ਵੀ ਐ ਇਹ ਪੱਥਰਾਂ ਨੂੰ ਨਾ ਹੱਥਾਂ ਨਾਲ ਘੜਕੜ ਆਪ ਹੱਥੀ ਤਿਆਰ ਕਰਦੇ ਆ ਸਾਰੀ ਚੀਜ਼ਾਂ ਤੇ ਕਿੰਨੇ ਪੱਥਰ ਇਹ ਬਣਾਈ ਜਾਂਦੇ ਆ ਦੇਖੋ ਤੇ ਪਹਿਲਾਂ ਉੱਪਰ ਪੈਨ ਨਾਲ ਮਤਲਬ ਪੇਂਟ ਹੁੰਦਾਗਾ ਕਿ ਕੀ ਲਿਖਣਾ ਤੇ ਫੇਰ ਉਹਨੂੰ ਘੜਿਆ ਜਾਂਦਾ ਐਸ ਤਰੀਕੇ ਦੇ ਨਾਲ ਬੜੀ ਮਿਹਨਤ ਦਾ ਕੰਮ ਐ ਜੀ

ਹਮਾਰਾ ਯਹੀ گاਉਂ ਮੇ ਅਸੀਂ ਇਹ ਪਹਿਲੇ ਸੇ ਮਲਾਬੋ ਕਰਦੇ ਹਾਂ گاਉਂ ਮੇ ਯਹੀ ਕੰਮ ਕਰਦੇ ਹੋ ਪਹਿਲੇ ਸੇ ਸਾਲ ਮੇ ਸਾਲ ਮੇ ਇੱਕ ਵਾਰ ਤੋ ਹਮਾਰਾ ਇਹ ਪੱਕਾ ਕਰਦੇ ਹੋ ਹਾਂ ਕੰਮ ਕਰਦੇ ਹਾਂ ਜੀ ਇਹ ਮੰਤਰ ਦੁਕਾਨ ਚ ਨਾ ਆਮ ਹੀ ਆਪਣੇ ਸਾਰੇ ਰਿਲੀਜੀਅਨ ਦੇ ਬਣਾ ਕੇ ਰੱਖੇ ਹੋਏ ਨੇ ਇਸਲਾਮ ਕੀ ਸਿੱਖੀਜ਼ਮ ਕੀ ਹਿੰਦੂਇਜ਼ਮ ਕੀ ਕ੍ਰਿਸਚੀਅਨ ਕੀ ਤੇ ਸਾਰੇ ਧਰਮਾਂ ਦੇ ਬਣਾਏ ਹੋਏ ਨੇ ਤੁਸੀਂ ਇੱਥੋਂ ਇਹਨਾਂ ਨੂੰ ਜਿਹੜੇ ਪੱਥਰ ਘੜੇ ਹੋਏ ਇਹਨਾਂ ਨੂੰ ਲੈ ਕੇ ਵੀ ਜਾ ਸਕਦੇ ਹੋਗੇ ਉਹ ਕਹਿ ਰਿਹਾ ਕਹਿੰਦੇ ਤੁਹਾਨੂੰ ਗਿਫਟ ਦੇ ਦਿੰਨੇ ਆ ਸੀ ਵੀ ਇਹ ਤੁਸੀਂ ਲੈ ਜਾਓ ਤੇ ਤੁਹਾਡੀ ਜਾਣਕਾਰੀ ਲਈ ਇੱਕ ਗੱਲ ਹੋਰ ਦੱਸਦਾ ਵੀ ਇਹ ਫ੍ਰੀ ਸੇਵਾ ਕਰਦੇ ਆ ਕਲਸੀ ਪਿੰਡ ਦੇ ਵਿੱਚ ਜਿਹੜੋਂ ਸ਼੍ਰੀਨਗਰ ਤੋਂ ਤੁਸੀਂ ਲੇਹ ਨੂੰ ਜਾਂਦੇ ਹੋ ਜਾਂ ਲੇਹ ਤੋਂ ਸ਼੍ਰੀਨਗਰ ਕਲਸੀ ਕਰਕੇ ਪਿੰਡ ਆਉਂਦਾ ਰਸਤੇ 'ਚ ਉੱਥੇ ਹੱਥੀ ਬਣਾਉਂਦੇ ਆ ਤੇ ਪੈਸੇ ਇਹਦੇ ਲੈਂਦੇ ਨਹੀਂ ਇਹ ਬੁੱਧਿਸਮ ਦੇ ਮੰਤਰ ਲਿਖਿਆ ਓਮ ਮਾਨੀ ਪਦਮੇ ਹਮ ਤੇ ਅਸੀਂ ਇਹਨਾਂ ਦਾ ਨੰਬਰ ਲਿਆ ਹੈ ਤੇ ਇਹਨਾਂ ਨੂੰ ਕਿਹਾ ਵੀ ਕੰਕਾਰਪੀ ਬਣਾ ਕੇ ਭੇਜੋ ਸਾਨੂੰ ਖੰਡਾ ਵੀ ਤੇ ਇਹਨਾਂ ਨੂੰ ਇਹਦੇ ਬਣਦੇ ਇਹਨਾਂ ਦੀ ਸੇਵਾ ਵੀ ਦੇਵਾਂਗੇ ਫ੍ਰੀਜ ਨਹੀਂ ਬਣਾਉਣ ਤੇ ਤੁਸੀਂ ਇੱਥੋਂ ਇਹਨਾਂ ਤੋਂ ਲੈ ਕੇ ਜਾ ਸਕਦੇ ਹੋ ਬੜੀ ਵਧੀਆ ਕਲਾਕਾਰੀ ਹੈ ਯਾਰ ਦੇਖੋ ਕਿੰਦਾ ਸੋਨਾ ਬਣਾਇਆ ਹੈਗਾ ਕਿੰਨਾ ਸੋਨਾ ਬਣਾਇਆ ਬਈ ਹੈ ਨਾ ਸਹੀ ਗੱਲ ਮਮੋ ਜੀ ਇਹ ਇੱਥੇ ਆਪਣੇ ਮੇਰੇ ਬਾਪ ਇਲ ਲਦਾਖ ਦੇ ਜਿਹੜੇ ਪਿੰਡ ਐ ਨਾ ਉਹਨਾਂ ਚ ਵਿੰਟਰ ਚ ਫੈਸਟੀਵਲ ਚੱਲ ਰਹੇ ਆ। ਮੂੰਹਾਂ ਤੇ ਦੇਖੋ ਇਹਨਾਂ ਨੇ ਕਿਵੇਂ ਅਲੱਗ-ਅਲੱਗ ਲਾਇਆ ਅਲੱਗ-ਅਲੱਗ ਤਿਆਰ ਹੋਇਆ। ਲੋਸਰ ਬੋਲਦੇ ਇਹਨਾਂ ਦੇ ਇਹ ਚੀਜ਼ ਨੂੰ। ਲੋਸਰ ਫੈਸਟੀਵਲ। ਇਹਨਾਂ ਦੇ ਜਿਹੜੇ ਦਿਨਾਂ 'ਚ ਵਿਹਲੇ ਹੁੰਦੇ ਬੰਦੇ ਉਹਨਾਂ ਦੇ ਨਾਲ ਜੀ ਮੇਲੇ ਤਿਹਾਰ ਆਪਦੇ ਮਨਾਉਂਦੇ ਆ ਇਹਨਾਂ ਨਾਲ 'ਚ ਫਸਲਾਂ ਦੀ ਕੋਈ ਕੰਮਕਾਰ ਨਹੀਂ ਤਾਂ ਕਰਕੇ ਬਿਲਕੁਲ ਫ੍ਰੀ ਆ ਸਾਰੇ ਜਿਹੜੇ ਪਿੰਡ ਹਨ ਪਿੰਡ ਵਿੱਚ ਜਿਹੜਾ ਦਿੰਦੇ ਜਾਂਦੇ ਆ ਇਹ ਨਿੰਮੋ ਪਿੰਡ ਹੈ ਕੋਈ ਤੇ ਰਸਤੇ ਸਾਨੂੰ ਆਇਆ ਸੀਗਾ ਨਿੰਮੋ ਵਿੱਚੋਂ ਦੀ ਅਸੀਂ ਲੰਘਦੇ ਜਾ ਰਹੇ ਹਾਂ ਹੁਣ ਇਹ ਦੇਖੋ ਸਾਰੇ ਪਿੰਡ ਦੇ ਲੋਕ ਇਕੱਠੇ ਹੋਏ ਹੋਏ ਆਪਣੇ ਫੈਸਟੀਵਲ ਵਾਸਤੇ ਆ ਬਜ਼ੁਰਗ ਕੁੜੀਆਂ ਯੰਗ ਸਾਰੇ ਇਕੱਠੇ ਹੋਏ ਹੋਏ ਇਹ ਮੈਨੂੰ ਲੱਗਦਾ ਇਹਨਾਂ ਦੇ ਪਿੰਡ ਦੀ ਸਾਥ ਹੋਣੀ ਕੋਈ ਤੇ ਸਾਥ ਚ ਇੱਥੇ ਆ ਗਿਆ ਇਹਨਾਂ ਨੇ ਮੇਨ ਡੇਰਾ ਲਾਇਆ ਹੈ ਇਹੀ ਚੀਜ਼ਾਂ ਦਾ ਦੇਖਣਾ ਹੈ ਯਾਰ ਵੀ ਲੋਕ ਕਿਵੇਂ ਰਹਿੰਦੇ ਆ ਵਿంటర్ ਚ ਕੀ ਰਿਚੂਅਲ ਆ ਕੀ ਕਰਦੇ ਆ ਕੀ ਕੰਮ ਕਰਾ ਹਨ ਤੇ ਤਾਂ ਹੀ ਕਰਕੇ ਇਹਨਾਂ ਦੇ ਪਿੰਡਾਂ ਚ ਰਹਿਣਾ ਹੌਲੀ ਹੌਲੀ ਕਾਫੀ ਸਾਰੇ ਦਿਨ ਇੱਥੇ ਦੇਖਣਾ ਕਰਨਾ ਵੀ ਕਿਵੇਂ ਦਾ ਮਾਹੌਲ ਹੈ ਤੋਂ ਅਬੀ ਪੂਰਾ ਕਲਚਰ ਜੋ ਹੈ ਉਸੇ ਟਾਈਮ ਦਾ ਫੋਲੋ ਹੋ ਰਿਹਾ ਹੈ ਸਭ ਕੁਝ ਕੁਝ ਇੱਕ ਚੇਂਜਸ ਹੋ ਰਿਹਾ ਹੈ ਪਰ ਨੋਰਮਲੀ ਬੇਸਿਕਲੀ ਸਭ ਕੁਝ ਵਹੀ ਫੋਲੋ ਹੋ ਰਿਹਾ ਹੈ ਕਿੰਨੇ ਦਿਨ ਤੱਕ ਚਲਦਾ ਹੈ ਇਹ ਫੈਸਟੀਵਲ Uh, कल और आज ही थे दो दिन का आज uh, फाइनल है कल से बाकी लोसर का जो टेन्यूर जो है लगभग uh, दस दिन दस दिन का तक दस दिन तक चलते हैं नाम के, के नाम की है, है, ये दो दिन दो दिन का ही होता है लोसरी लो है फेस्टिवल का नाम भाई लोसर है ना लोसर फेस्टिवल विंटर के फेस्टिवल ने इन्होंने हिसाब दिया बाई ने टोपी ली है मैंने लगता भी ठंड लग जूगी कैसे है भाई जान ਬਸ ਬੜੀ ਠੀਕ ਹੈ ਇਹ ਇਹ ਟੋਪੀ ਕਿਸ ਚੀਜ਼ ਦਾ ਬਣਾਇਆ ਹੈ ਇਹ ਲਮਾ ਤਖਸਰਾਸਪਾ ਹੈ ਅੱਛਾ ਹਾਂਜੀ ਇੱਕ ਖਾਸ ਵੂਲ ਦਾ ਬਣਾਇਆਗਾ ਖਾਸ ਵੂਲ ਦੇ ਬਣਾਏ ਹੋਏ ਟੋਪੀ ਹੈ ਹਾਂਜੀ ਲਓ ਸ਼ੁਕਰੀਆ ਹਾਂਜੀ ਹੈਪੀ ਨੀਅਰ ਥੈਂਕ ਯੂ ਲਮਾ ਤਖਸਰਾਸਪਾ ਖਾ ਫਾ ਲਮਾ ਤਖਸਰਾਸਪਾ ਖਾ ਦੁਬਾਰਾ ਫਿਰ ਦੁਬਾਰਾ ਫਿਰ ਕਰੋ ਦੁਬਾਰਾ ਫਿਰ ਕਰੋ ਪੱਕ ਪੈਸਾ ਥੋੜਾ ਸਾ ਰਸਤੇ 'ਚ ਜੰਦੇ ਨੇ ਕਈ ਥਾਂ 'ਤੇ ਚੈੱਕਪੋਸਟ ਆਉਂਦੀਆਂ ਤੇ ਐਂਟਰੀਜ਼ ਕਰਾਉਣੀਆਂ ਪੈਂਦੀਆਂ ਕਿ ਕਿੱਥੋਂ ਆਏ ਹਾਂ ਕਿੱਧਰ ਜਾ ਰਹੇ ਹਾਂ ਇੱਥੇ ਪੁਲਿਸ ਦੀ ਚੈੱਕਪੋਸਟ ਹੈ ਬਾਈ ਐਂਟਰੀ ਕਰਾਉਣ ਗਿਆ। ਵੈਸੇ ਬਾਈ ਦਾਦਾ ਜੀ ਕਹਿੰਦਾ ਪਰਮਿਟ ਵੀ ਲੈਣੇ ਪੈਂਦੇ ਇਹਨੇ। ਸਿੱਧਾ ਤੁਸੀਂ ਘੁੰਮ ਫਿਰ ਨਹੀਂ ਸਕਦੇ। ਹੋ ਗਿਆ ਜੀ ਡਨ? ਜੀ ਸਰ। ਜਾ ਸਕਦੇ ਆਗੇ? ਜੀ ਚਲੋ ਜੀ। ਬਟਾਲਿਖਾ ਹੈ ਇੱਧਰ ਹੈ। ਇਹ ਸਹੀ ਸੈੱਟ ਹੈ। ਰਸਤੇ 'ਚ ਜਾਂਦੇ ਜਾਂਦੇ ਪਾਣੀ ਭਰਨ ਦੇ ਲਈ ਅਸੀਂ ਰੁਕੇ ਆਂ। ਤੇ ਇਹਦੀ ਖਾਸ ਗੱਲ ਜਿਹੜੀ ਬਾਈ ਨੇ ਦੱਸੀ ਆ ਇਹ ਕਹਿੰਦਾ ਅ ਮਤਲਬ ਨੇਚਰਲ ਵਾਟਰ ਹੈ। ਚਸ਼ਮਾ ਜੀ ਨੂੰ ਕਹਿੰਦੇ ਹੁੰਦੇ ਆ ਹਨਾ। ਤੇ ਆਹ ਦੇਖੋ ਆ ਬਰਫ਼ ਥੋੜੀ ਥੋੜੀ ਜੰਮੀ ਪਈ ਜਿੱਥੇ ਇਹਦੇ ਪਾਣੀ ਉਹਦਾ ਨਾ ਸਾਰਾ ਜੰਮਣਾ ਸ਼ੁਰੂ ਹੋ ਜਾਂਦਾ। ਤੇ ਇਹ ਚਸ਼ਮੇ ਦੁਨੀਆ ਚ ਬਹੁਤ ਘੱਟ ਹੈ ਕਿਉਂ ਬਾਲੀ ਬਾਈ ਮੇਰੀ ਜ਼ਿੰਦਗੀ ਦਾ ਇਹ ਤੀਜਾ ਚਸ਼ਮਾ ਹੈ ਹਾਂ ਪਹਿਲਾ ਮੈਂ ਜਿਹੜਾ ਦੇਖਿਆ ਸੀ ਬੈਰੀਨਾਗ ਹਾਂ ਜਿੱਥੋਂ ਕਹਿੰਦੇ ਜੇਲਮ ਨਿਕਲਦੀ ਹੈ ਹਾਂ ਤੇ ਦੂਜਾ ਤੇਰੇ ਨਾਲ ਹੀ ਦੇਖਿਆ ਪੰਜਾ ਸਾਹਿਬ ਪੰਜਾ ਸਾਹਿਬ ਹਾਂ ਤੀਜਾ ਇਹ ਤੀਜਾ ਚਰਨੇ ਤੇ ਝਰਨੇ 'ਚ ਫਰਕ ਹੈ ਚਰਨਾ ਤਾਂ ਉੱਪਰੋਂ ਨੇਚਰਲ ਡਿੱਗਦਾ ਹੁੰਦਾ ਹੈ ਦਰਿਆ ਦਾ ਬਰਫ਼ੋਂ ਖੁਰਕੇ ਡਿੱਗਦਾ ਉੱਪਰੋਂ ਦਿਖਾ ਦੇ ਤੂੰ ਕਿਤੇ ਵੀ ਬਰਫ਼ ਨਹੀਂ ਆ ਇੱਥੇ ਉੱਪਰ ਵੀ ਕਿਤੇ ਵੀ ਬਰਫ਼ ਨਹੀਂ ਹੈ ਪ੍ਰਗਟ ਹੀ ਹੁੰਦਾ ਹੈ ਮਤਲਬ ਇਹ ਧਰਤੀ 'ਚੋਂ ਹੀ ਨਿਕਲਦਾ ਹੁੰਦਾ ਹੈ ਜਿਹੜਾ ਇਹ ਹੁੰਦਾ ਹੈ ਜਿਹਨੂੰ ਚਸ਼ਮਾ ਬੋਲਿਆ ਇਹੋ ਜਿਹੀਆਂ ਚੀਜ਼ਾਂ ਜਾਂਦੇ ਜਾਂਦੇ ਆਉਂਦੀਆਂ ਤੇ ਜੇ ਡਰਾਈਵਰ ਵਧੀਆ ਮਿਲ ਜੇ ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਦਿਖਾ ਵੀ ਦਿੰਦਾ ਸਾਨੂੰ ਕਹਿੰਦਾ ਇੱਥੋਂ ਦਾ ਥੋੜਾ ਥੋੜਾ ਤੁਸੀਂ ਪਾਣੀ ਪੀਓ ਕਹਿੰਦਾ ਤੁਹਾਡੀ ਬੋਡੀ ਲਈ ਜਿਵੇਂ ਕੱਲ ਸਾਡੇ ਨਾ ਸਾਹ ਫੁੱਲ ਰਿਆ ਸੀ ਤੇ ਆਕਸੀਜਨ ਘਟ ਰਹੀ ਸੀ ਸਿਰ ਹੈਡੈਕ ਹੋ ਰਿਹਾ ਸੀ ਕਹਿੰਦਾ ਵੀ ਜੇ ਜੌਨ ਲੋਕਲ ਪਾਣੀ ਪੀਵੋਗੇ ਤੁਸੀਂ ਧਰਤੀ ਦੇ ਇਥੋਂ ਨਾ ਐਟਮੋਸਫੇਅਰ ਚ ਘੁਲੋਂ ਫਿਰੋਗੇ ਤੇ ਮੈਂ ਕਿਹਾ ਚੱਲ ਨਾਲ ਜਾਂਦੇ ਜਾਂਦੇ ਰੁਕਦੇ ਆ ਖੜਕੇ ਅਸੀਂ ਦੇਖਦੇ ਆ ਤੇ ਟ੍ਰੈਫਿਕ ਦੇਖ ਲਓ ਬਹੁਤ ਘੱਟ ਹੈ ਸੜਕ ਤੇ ਆਵਾਜ਼ਾਈ ਨਾ ਦੇ ਬਰਾਬਰ ਹੀ ਹੈ ਗਰਮੀਆਂ ਦੇ ਮਹੀਨੇ ਜਦੋਂ ਤੁਸੀਂ ਆਉਂਗੇ ਸਾਹ ਸਾਹ ਨਹੀਂ ਮਿਲਦਾ ਹੁੰਦਾ ਸੜਕ ਨੂੰ ਇੰਨੀ ਟ੍ਰੈਫਿਕ ਰਹਿੰਦੀ ਹੁੰਦੀ ਹੈ ਕਿਉਂ ਪਾਲੀ ਬਾਈ ਬੁਲਟਾਂ ਤੇ ਟਰੱਕ ਵੀ ਤੇਲ ਤੂਲ ਵਾਲੇ ਸਮਾਨ ਵਾਲੇ ਕਿੰਨੇ ਟਰੱਕ ਲੰਘਦੇ ਆ ਇਹ ਸਮਾਨਾਂ ਵਾਲੇ ਟਰੱਕ ਇੱਕ ਸਾਰੀ ਦਿੱਲੀ ਹਾਂਜੀ ਇਹ ਲਦਾ ਕਾਉਣ ਲੱਗ ਗਏ ਆ ਲੈ ਵੀ ਪਹੁੰਚ ਗਏ ਸਾਡੇ ਅੱਜ ਦੇ ਟਿਕਾਣੇ ਦੇ ਹੋਟਲ ਪਹੁੰਚ ਗਏ ਇਸ ਸਵਾਨ ਸਮਾਨ ਸਮੋ ਰੱਖੀਏ ਕਮਰਾ ਲਈਏ ਅੰਦਰ ਹੀਟ ਚ ਆ ਕੇ ਥੋੜਾ ਜਿਆ ਐ ਲੱਗਦਾ ਹੈ ਬਾਕੀ ਠੀਕ ਹੈ ਮਾਹੌਲ ਲੈ ਵੀ ਕਮਰੇ ਦੇ ਵਿੱਚ ਪਹੁੰਚੀਏ ਆਜੋ ਜੀ ਸਮਾਨ ਦਾਪੀ ਆਉਂਦਾ ਰਹੂਗਾ ਇਹ ਆ ਗਿਆ ਜੀ ਆਪਣਾ ਜਿਹਦਾ ਠਿਕਾਣਾ ਬੈਗ ਬੂਗ ਰੱਖ ਲਏ ਸਮਾਨ ਰੱਖ ਲਿਆ ਸਾਰਾ ਤੇ ਹੋਟਲ ਵੀ ਸਾਫ਼ ਸੁਥਰਾ ਹੈ ਵਧੀਆ ਤੇ ਹੋਟਲ ਇਹਦੇ ਹੀਟ ਵਾਲੇ ਲੱਭਣੇ ਵਾਲੇ ਔਖੇ ਆ ਕਿਉਂ ਬਾਈ ਸਪੈਸ਼ਲ ਹਾਂ ਤੇ ਇਹ ਹੋਟਲ ਨਾਲ ਜਿਹੜੇ ਹੀਟ ਵਾਲੇ ਨੇ ਬਹੁਤ ਘੱਟ ਨੇ ਗਰਮੀ ਸਾਰੀ ਮਾਰਕੀਟ ਖੁੱਲੀ ਹੁੰਦੀ ਹੈ ਤੇ ਹੋਟਲ ਵੀ ਖੁੱਲੇ ਹੁੰਦੇ ਨੇ ਠੰਡ ਚਿੰਦੇ ਲੱਗੇ ਪੈਣੇ ਬਾਈ ਹਾਂ ਠੰਡ ਚ ਮਸਾ ਮਿਲਦੇ ਆ ਦੇਖੋ ਹੀਟਰ ਇਹਦੇ ਚੱਲਦਾ ਹੀ ਹੈ ਤੇ ਚੱਲੀ ਜਾਂਦਾ ਹੈ ਸਾਰੀ ਰਾਤ ਚ ਲਾ ਕੇ ਰੱਖਣਾ ਪਊਗਾ ਇਹ ਬਾਹਰਲੇ ਵਸੇ ਵੀਊ ਵੀ ਬੜਾ ਜ਼ਬਰਦਸਤ ਹੈ ਸਾਨੂੰ ਥੋੜਾ ਜਿਹਾ ਖਾਦਾ ਪਰ ਯਾਰ ਠੰਡ ਬੜੀ ਹੈ ਹਵਾ ਕਮਰਾ ਬੜਾ ਹੀ ਨਾਲ ਠੰਡਾ ਹੋ ਜੂ ਅਨਗਹਾ ਨਾ ਕਾਰਗਿਲ ਵੈਸੇ ਉੱਪਰੋਂ ਤੁਹਾਨੂੰ ਦਿਖਾਤਾ ਸੀ ਹਜੇ ਦੇਖਦਾ ਕੁੱਤੇ ਭੌਂਦੀ ਸੁਣਦੇ ਨੂੰ ਤੜਕੇ ਦੇ ਖਾਵਾਂਗੇ ਕਿਉਂ ਪਾਲੀ ਬਾਈ ਹਾਂ ਤੇ ਕੁੱਤੇ ਧੰਨ ਨੇ ਇਥੋਂ ਹਾਂ ਜਿਹੜੇ ਨਹੀਂ ਠੰਡ ਚ ਕੱਟੀ ਜਾਂਦੇ ਨੇ ਕੁੱਤੇ ਦਾ ਕੁੱਤੀ ਹੁੰਦੇ ਸਹੀ ਹੈ